ਕੀ ਕਹਿ ਰਹੇ ਸੀ ਆਪਾਂ?
ਰੇਲਵੇ ਲਾਈਨ ਪਹਿਲਾਂ ਪਾਕਿਸਤਾਨ ਨੂੰ ਜਾਂਦੀ ਸੀ, ਕਿਉਂਕਿ ਪਾਕਿਸਤਾਨ ਤੇ ਹਿੰਦੁਸਤਾਨ ਇੱਕ ਹੀ ਸੀਗਾ।
ਅੱਛਾ, ਇਹ ਰੇਲਵੇ ਲਾਈਨ ਪਾਕਿਸਤਾਨ ਨੂੰ ਜਾਂਦੀ ਸੀ।
ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਰੇਲਵੇ ਲਾਈਨ ਦੇ ਕੋਲ, ਜਿਹੜੀ ਕਿ ਬਠਿੰਡਾ, ਅਬੋਹਰ ਤੇ ਤੀਜਾ ਹਿੰਦਮਲਕੋਟ ਤੋਂ ਪਾਕਿਸਤਾਨ ਹੋ ਕੇ ਟ੍ਰੇਨ ਲੰਘਦੀ ਸੀ ਜਿੱਥੋਂ ਦੀ। ਲਓ ਜੀ, ਆ ਗਏ ਹੁਣ ਆਪਾਂ ਉਹ ਰੇਲਵੇ ਸਟੇਸ਼ਨ ਤੇ। ਦੇਖੋ ਜਿੱਥੋਂ ਕਿ ਆਹ ਮੋੜ ਪਾਇਆ ਹੋਇਆ, ਤਾਂ ਆਪਾਂ ਮੇਨ ਜਮਾ ਉੱਥੇ ਸਪੈਸ਼ਲ ਜਗ੍ਹਾ ਤੇ ਲੈ ਕੇ ਚੱਲਦੇ ਹਾਂ। ਨਾਲ ਰਮੇਸ਼ ਮੱਕੜ ਬਾਈ ਜੀ ਤੋਂ ਆਪਾਂ ਥੋੜ੍ਹੀ ਜਾਣਕਾਰੀ ਵੀ ਲਵਾਂਗੇ ਵੀ ਕਿਵੇਂ ਹੋਇਆ ਸੀ ਉਸ ਸਮੇਂ ਦੇ ਵਿੱਚ, ਹਨਾ? ਆਜੋ।
ਜੀ ਦਿਓ ਵੀ ਡਿਟੇਲ ਇਸ ਰੇਲਵੇ ਲਾਈਨ ਬਾਰੇ, ਕੀ ਕਹਿ ਰਹੇ ਸੀ ਆਪਾਂ?
ਰੇਲਵੇ ਲਾਈਨ ਪਹਿਲਾਂ ਪਾਕਿਸਤਾਨ ਨੂੰ ਜਾਂਦੀ ਸੀ, ਕਿਉਂਕਿ ਪਾਕਿਸਤਾਨ ਤੇ ਹਿੰਦੁਸਤਾਨ ਇੱਕ ਹੀ ਸੀਗਾ।
ਅੱਛਾ, ਇਹ ਰੇਲਵੇ ਲਾਈਨ ਪਾਕਿਸਤਾਨ ਨੂੰ ਜਾਂਦੀ ਸੀ ਸਿੱਧਾ ਜਦੋਂ ਉਦੋਂ ਪਾਕਿਸਤਾਨ ਤੇ ਹਿੰਦੁਸਤਾਨ ਇੱਕੋ ਹੀ ਸੀ।
ਹਾਂਜੀ, ਪਾਕਿਸਤਾਨ। ਇੱਧਰ ਗੰਗਨ ਇਸ ਪਾਸੇ ਕੋਈ ਕਨੈਕਸ਼ਨ ਨਹੀਂ ਸੀ ਇਹਦਾ।
ਹੂੰ।
ਠੀਕ ਹੈ, ਜਦੋਂ ਵਿਭਾਜਨ ਹੋਇਆ ਉੱਨੀ ਸੌ ਉਨਾਹਠ ਚ, ਇਹ ਰੇਲਵੇ ਲਾਈਨ ਪੱਟਤੀ, ਉਧਰੋਂ ਪੱਟ ਕੇ ਤੇ ਇੱਧਰ ਐਂ ਦੀ ਮੋੜ ਤੇ ਤੁਸੀਂ ਯੂ ਟਰਨ ਵੇਖ ਸਕਦੇ ਹੋ ਵੀ ਇੱਕੇ ਵਾਰੀ ਯੂ ਟਰਨ ਲਿਆ।
ਅੱਛਾ ਜੀ। ਹੂੰ ਹੂੰ
ਸਾਡਾ ਹੁਣ ਜਿਵੇਂ ਜ਼ਮੀਨ ਹੈ, ਸਾਡਾ ਕੁਝ ਜ਼ਮੀਨ ਇੱਧਰ ਰਹਿ ਗਈ, ਕੁਝ ਜ਼ਮੀਨ ਇੱਧਰ ਰਹਿ ਗਈ, ਕਿਉਂਕਿ ਇਹ ਔਨ the spot ਉਦੋਂ ਉੱਨੀ ਸੌ ਉਨਾਹਠ ਚ ਇੱਧਰ।
ਇਹ ਤੁਹਾਡੀ ਜ਼ਮੀਨ ਦੇ ਵਿੱਚ ਦੀ ਲੰਘੀ ਹੋਈ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ। ਹੂੰ, ਉਸ ਸਮੇਂ।
ਹਾਂਜੀ, ਉੱਨੀ ਸੌ ਸੱਤਰ ਚ ਫਿਰ ਇੱਧਰ ਰੇਲਵੇ ਸਟੇਸ਼ਨ ਬਣ ਗਿਆ ਤੇ ਹੁਣ ਗਾਂਹ ਰੇਲਵੇ ਸਟੇਸ਼ਨ ਹੈ, ਉਧਰੋਂ ਕਨੈਕਸ਼ਨ ਕੱਟਤਾ, ਸਾਰਾ ਕੁਝ ਕੱਟਤਾ ਜੀ,
ਹਾਂ ਹਾਂ, ਉਧਰੋਂ ਬਿਲਕੁਲ ਸਾਰਾ ਹੀ ਖਤਮ ਹੀ ਕਰਤਾ।
ਖਤਮ ਕਰਤਾ ਜੀ। ਬਿਲਕੁਲ।
ਹੂੰ, ਪਰ ਜਿਹੜੀ ਜਗ੍ਹਾ ਹਜੇ ਰੇਲਵੇ ਲਾਈਨ ਦੀ ਪਈ ਆ।
ਹਾਂਜੀ, ਜਗ੍ਹਾ ਰੇਲਵੇ ਲਾਈਨ ਦੀ ਪਈ ਹੈ।
ਹੂੰ, ਵੀ ਜੇਕਰ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸੰਬੰਧ ਬਣਦੇ ਆ, ਹੂੰ, ਤਾਂ ਵੀ ਜਿਹੜੀ ਕਿ ਰੇਲਵੇ ਚੱਲ ਸਕੇ ਫੇਰ ਫੇਰ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ, ਚੱਲ ਸਕਦੀ ਹੈ।
ਹੂੰ।
ਹਾਂਜੀ, ਇਹ ਗੱਲਾਂ ਤੋਂ ਸੁਣ ਕੇ ਤੁਹਾਨੂੰ ਤੇ ਸਾਨੂੰ ਵੀ ਇਹ ਫੀਲ ਹੋਇਆ ਵੀ ਹਜੇ ਵੀ ਆਪਣਾ ਇੰਡੀਆ ਰੇਲਵੇ ਲਾਈਨ ਚਾਹੁੰਦੀ ਹੈ ਕਿ ਅਸੀਂ ਪਾਕਿਸਤਾਨ ਦੇ ਨਾਲ ਸੰਬੰਧ ਬਣਾਈਏ ਤੇ ਉੱਧਰ ਅਸੀਂ ਰੇਲਵੇ ਲੈ ਕੇ ਜਾਈਏ। ਤਾਂ ਉੱਧਰ ਹਜੇ ਪਾਕਿਸਤਾਨ ਵਾਲਿਆਂ ਨੇ ਰੇਲਵੇ ਲਾਈਨ ਦੀ ਜਿਹੜੀ ਜਗ੍ਹਾ ਸੀ ਪੱਟ ਕੇ ਬਿਲਕੁਲ ਤਾਂ ਆਪਸ ਦੇ ਖੇਤਾਂ ਦੇ ਵਿੱਚ ਹੀ ਰਲਾ ਮਿਲ ਲਈ, ਅਤੇ ਇੱਧਰ ਆਪਣੇ ਹਜੇ ਰੱਖੀ ਹੋਈ ਹੈ ਜੀ ਸੰਭਾਲ ਕੇ, ਮੰਨ ਲਓ ਸੇਲ ਵਗੈਰਾ ਨਹੀਂ ਕੀਤੀ। ਇਹ ਬਹੁਤ ਵੱਡੀ ਗੱਲ ਹੈ ਜੀ ਦੋਸਤੋ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋ, ਸ਼ੇਅਰ ਜ਼ਰੂਰ ਕਰ ਦਿਓ।